ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ Punjab Made ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੇ ਅੱਜ ਅਸੀਂ ਇੱਕ MOTIVATIONAL ਸਟੋਰੀ ਸੁਣਾਉਣ ਜਾ ਰਹੇ ਹਾਂ ਤੇ ਇਹ ਸਟੋਰੀ ਸੁਣਨ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਇੱਕ ਆਮ ਇਨਸਾਨ ਕਿਵੇਂ ਸੋਚਦਾ ਹੈ ਤੇ ਤੁਸੀਂ ਕਿਵੇਂ ਸੋਚਦੇ ਹੋ। ਇਹ ਸਟੋਰੀ ਸੁਣਨ ਤੋਂ ਬਾਅਦ ਤੁਹਾਨੂੰ ਵੀ ਪਤਾ ਲੱਗ ਜਾਵੇਗਾ। ਸੋ ਅੱਗੇ ਵਧਣ ਤੋਂ ਪਹਿਲਾਂ ਨਾਲ ਦੀ ਨਾਲ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਹਰ ਰੋਜ਼ ਮੋਟੀਵੇਟ ਦਾ ਡੋਜ਼ ਲੈਣ ਲਈ ਸਾਨੂੰ Facebook ਤੇ Instagram ਤੇ ਫੋਲੋ ਕਰ ਸਕਦੇ ਹੋ, ਜਿਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਵੇਗਾ। ਸੋ ਇੱਕ ਵਾਰ ਇੱਕ ਆਦਮੀ ਜੰਗਲ ਵਿੱਚੋਂ ਗੁਜ਼ਰ ਰਿਹਾ ਹੁੰਦਾ ਹੈ ਤੇ ਉਹਨੂੰ ਇੱਕ ਲੂੰਬੜੀ ਦਿਖਦੀ ਆ ਤੇ ਜਿਸ ਦੇ ਪੈਰ ਨਹੀਂ ਹੁੰਦੇ ਤੇ ਉਹ ਲੂੰਬੜੀ ਅਧਮਰੀ ਹਾਲਤ ਵਿੱਚ ਪਈ ਹੁੰਦੀ ਆ ਤੇ ਇਸ ਤਰ੍ਹਾਂ ਲੱਗਦਾ ਹੁੰਦਾ ਹੈ ਕਿ ਉਹ ਲੂੰਬੜੀ ਮਰ ਜਾਵੇਗੀ। ਪਰ ਇੰਨੇ ਵਿੱਚ ਉਹ ਆਦਮੀ ਦੇਖਦਾ ਕਿ ਉੱਥੇ ਇੱਕ ਸ਼ੇਰ ਆ ਜਾਂਦਾ ਹੈ ਤੇ ਸ਼ੇਰ ਨੂੰ ਦੇਖਦੇ ਹੀ ਉਹ ਆਦਮੀ ਦਰਖਤ ਪਿੱਛੇ ਲੁਕ ਜਾਂਦਾ ਹੈ ਤੇ ਸ਼ੇਰ ਆ ਕੇ ਉਹ ਲੂੰਬੜੀ ਨੂੰ ਮਾਸ ਦਾ ਟੁਕੜਾ ਦੇ ਜਾਂਦਾ ਹੈ ਤੇ ਆਦਮੀ ਹੈਰਾਨ ਹੋ ਜਾਂਦਾ ਹੈ। ਤੇ ਅਗਲੇ ਦਿਨ ਫੇਰ ਉਹ ਆਦਮੀ ਦੇਖਦਾ ਕਿ ਲੂੰਬੜੀ ਉੱਥੇ ਹੀ ਪਈ ਹੁੰਦੀ ਆ ਤੇ ਸ਼ੇਰ ਫੇਰ ਆਉਂਦਾ ਤੇ ਉਹ ਲੂੰਬੜੀ ਲਈ ਮਾਸ ਦਾ ਟੁਕੜਾ ਛੱਡ ਜਾਂਦਾ ਹੈ ਤੇ ਇਹ ਦੇਖ ਕੇ ਉਸ ਨੂੰ ਲੱਗਦਾ ਕਿ ਮੈਨੂੰ ਉੱਪਰ ਵਾਲਾ ਇਸ਼ਾਰੇ ਦੇ ਰਿਹਾ ਹੈ ਕਿ ਮੈਨੂੰ ਜ਼ਿੰਦਗੀ ਵਿੱਚ ਕੀ ਕਰਨਾ ਚਾਹੀਦਾ ਹੈ ਤੇ ਉਹਨੂੰ ਲੱਗਦਾ ਹੈ ਕਿ ਰੱਬ ਹਰ ਇੱਕ ਨੂੰ ਕੁਝ ਨਾ ਕੁਝ ਦੇ ਹੀ ਦਿੰਦਾ ਹੈ ਤੇ ਇਸ ਤਰ੍ਹਾਂ ਉਹ ਮੈਨੂੰ ਵੀ ਕੁਝ ਨਾ ਕੁਝ ਦੇ ਹੀ ਦੇਵੇਗਾ, ਜਿਵੇਂ ਇਹ ਲੂੰਬੜੀ ਨੂੰ ਬੈਠੇ ਬਿਠਾਏ ਖਾਣਾ ਮਿਲ ਰਿਹਾ ਹੈ। ਤੇ ਇਹ ਸੋਚ ਕੇ ਫਿਰ ਹੁਣ ਉਹ ਉੱਥੇ ਹੀ ਇੱਕ ਪੱਥਰ ਤੇ ਬੈਠ ਜਾਂਦਾ ਹੈ ਤੇ ਉਡੀਕ ਕਰਦਾ ਹੈ ਕਿ ਮੈਨੂੰ ਹੁਣ ਆਪਣੇ ਆਪ ਹੀ ਖਾਣਾ ਮਿਲ ਜਾਵੇਗਾ। ਤੇ ਹੁਣ ਇੱਕ ਦਿਨ ਨਿਕਲਦਾ ਹੈ ਤੇ ਦੋ ਦਿਨ ਨਿਕਲਦੇ ਨੇ ਤੇ ਕਿਸੇ ਪਾਸੇ ਤੋਂ ਕੁਝ ਨਹੀਂ ਆਉਂਦਾ, ਇੱਥੋਂ ਤੱਕ ਕਿ ਪਾਣੀ ਵੀ ਨਹੀਂ। ਤੇ ਇਸੇ ਤਰ੍ਹਾਂ ਇੱਕ ਦੋ ਦਿਨ ਹੋਰ ਨਿਕਲ ਜਾਂਦੇ ਨੇ, ਪਰ ਉਸ ਨੂੰ ਰੱਬ ਤੇ ਭਰੋਸਾ ਹੁੰਦਾ ਹੈ। ਪਰ ਇੱਕ ਹਫ਼ਤੇ ਬਾਅਦ ਉਹਦੀ ਮਰਨ ਵਾਲੀ ਹਾਲਤ ਹੋ ਜਾਂਦੀ ਹੈ ਤੇ ਇੰਨੇ ਵਿੱਚ ਉਹ ਉੱਥੋਂ ਇੱਕ ਰਿਸ਼ੀ ਮੁਨੀ ਨੂੰ ਜਾਂਦੇ ਹੋਏ ਦੇਖਦਾ ਹੈ ਤੇ ਉਸ ਰਿਸ਼ੀ ਮੁਨੀ ਨੂੰ ਉਹ ਪੁੱਛਦਾ ਹੈ ਕਿ ਮੈਨੂੰ ਹਫ਼ਤਾ ਹੋ ਗਿਆ ਇੱਥੇ ਬੈਠੇ ਨੂੰ ਤੇ ਰੱਬ ਹਰ ਇੱਕ ਨੂੰ ਕੁਝ ਨਾ ਕੁਝ ਖਾਣ ਲਈ ਦੇ ਦਿੰਦਾ ਹੈ, ਪਰ ਮੈਨੂੰ ਕਿਉਂ ਨਹੀਂ ਮਿਲ ਰਿਹਾ, ਜਦ ਕਿ ਮੈਂ ਤਾਂ ਰੱਬ ਦੀ ਤਪੱਸਿਆ ਵੀ ਕਰ ਰਿਹਾ ਹਾਂ, ਮੈਨੂੰ ਵੀ ਕੁਝ ਮਿਲਣਾ ਚਾਹੀਦਾ ਹੈ। ਤਾਂ ਫਿਰ ਉਹਦੀ ਸਾਰੀ ਗੱਲ ਸੁਣ ਕੇ ਉਹ ਰਿਸ਼ੀ ਮੁਨੀ ਬੋਲਦਾ ਹੈ ਕਿ ਤੂੰ ਫਿਰ ਉੱਪਰ ਵਾਲੇ ਦਾ ਇਸ਼ਾਰਾ ਚੰਗੀ ਤਰ੍ਹਾਂ ਸਮਝਿਆ ਹੀ ਨਹੀਂ। ਤੇ ਫਿਰ ਉਹ ਦੱਸਦਾ ਕਿ ਤੂੰ ਇਹ ਦੇਖਿਆ ਕਿ ਲੂੰਬੜੀ ਨੂੰ ਬੈਠੇ ਬਿਠਾਏ ਖਾਣਾ ਮਿਲ ਰਿਹਾ ਹੈ ਤੇ ਸ਼ੇਰ ਉਸ ਨੂੰ ਇਹ ਖਾਣਾ ਦੇ ਰਿਹਾ ਸੀ ਤੇ ਤੂੰ ਇਹ ਸੋਚ ਲਿਆ ਕਿ ਮੈਂ ਲੂੰਬੜੀ ਵਾਂਗ ਬਣ ਜਾ ਤੇ ਮੈਨੂੰ ਬੈਠੇ ਬਿਠਾਏ ਖਾਣਾ ਮਿਲ ਸਕੇ। ਪਰ ਜੇਕਰ ਤੂੰ ਇਹ ਸੋਚ ਲੈਂਦਾ ਕਿ ਮੈਂ ਸ਼ੇਰ ਬਣ ਜਾਵਾਂ ਤੇ ਉਹਦੇ ਵਾਂਗ ਕੰਮ ਕਰਕੇ ਲੱਖਾਂ ਹੀ ਲੂੰਬੜੀਆਂ ਨੂੰ ਰਜਾ ਸਕਾਂ, ਮਤਲਬ ਕਿ ਤੈਨੂੰ ਉਹ ਇਨਸਾਨ ਬਣਨਾ ਚਾਹੀਦਾ ਸੀ ਜੋ ਆਪ ਕੰਮ ਕਰਕੇ ਦੂਸਰਿਆਂ ਨੂੰ ਵੀ ਖਵਾ ਸਕੇ, ਪਰ ਤੂੰ ਗਲਤ ਤਰੀਕੇ ਨਾਲ ਉਸ ਨੂੰ ਦੇਖ ਲਿਆ। ਤੇ ਬਾਕੀ ਰਹੀ ਗੱਲ ਉਹ ਲੂੰਬੜੀ ਦੀ, ਉਹਦੇ ਤਾਂ ਪੈਰ ਵੀ ਨਹੀਂ ਸੀ ਤੇ ਤੇਰੇ ਤਾਂ ਪੈਰ ਵੀ ਨੇ ਤੇ ਤੂੰ ਤੇ ਕਰਕੇ ਖਾ ਸਕਦਾ ਹੈ। ਤੇ ਇਹ ਦੁਨੀਆ ਵਿੱਚ ਬਹੁਤ ਲੋਕ ਨੇ ਜੋ ਕੰਮ ਨਹੀਂ ਕਰ ਸਕਦੇ ਤੇ ਕਮਾ ਵੀ ਨਹੀਂ ਸਕਦੇ, ਤੇ ਉਹਨਾਂ ਲਈ ਜੇਕਰ ਤੂੰ ਸ਼ੇਰ ਬਣ ਕੇ ਜਾਵੇਂ ਤਾਂ ਕਿੱਡੀ ਵੱਡੀ ਗੱਲ ਹੋ ਸਕਦੀ ਹੈ। ਤੇ ਇਹ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਿਸੇ ਅੱਗੇ ਹੱਥ ਨਹੀਂ ਅੱਡਣੇ ਚਾਹੀਦੇ ਤੇ ਸਾਨੂੰ ਲਾਚਾਰ ਨਹੀਂ ਬਣਨਾ ਚਾਹੀਦਾ। ਤੇ ਇਹ ਤੋਂ ਬਾਅਦ ਅਗਲੀ ਗੱਲ ਬਹੁਤ ਨੋਟ ਕਰਨ ਵਾਲੀ ਹੈ, ਤੁਸੀਂ ਧਿਆਨ ਨਾਲ ਜ਼ਰੂਰ ਸੁਣਿਓ। ਜਿਵੇਂ ਕਿ ਅੰਬਾਨੀ ਦਾ ਵੱਡਾ ਘਰ ਦੇਖ ਕੇ ਜਾਂ ਫਿਰ ਉਹ ਤੇ ਕਿੰਨੇ ਲੱਗੇ ਪੈਸਿਆਂ ਨੂੰ ਦੇਖ ਕੇ ਹੈਰਾਨ ਹੋਣ ਵਾਲੀ ਗੱਲ, ਜਾਂ ਫਿਰ ਉਹਦੀਆਂ ਗੱਡੀਆਂ ਦੇਖ ਕੇ, ਜਾਂ ਫਿਰ ਕੋਈ ਵੱਡਾ ਸੈਲੀਬ੍ਰਿਟੀ ਮੂੰਹ ਤੇ ਕੇਕ ਲਾ ਰਿਹਾ, ਖਰਾਬ ਕਰ ਰਿਹਾ ਉਸ ਨੂੰ ਦੇਖ ਕੇ, ਜਾਂ ਇਦਾਂ ਹੀ ਬਹੁਤ ਅਜੂਲ ਫਜ਼ੂਲ ਦਾ ਪੈਸਾ ਉੱਡ ਰਿਹਾ ਦੇਖ ਕੇ ਉਸ ਥੱਲੇ ਹਮੇਸ਼ਾ ਕਮੈਂਟ ਕਰਕੇ ਆਉਂਦੇ ਨੇ ਜਿਹੜੇ ਬੰਦੇ ਕਿ ਯਾਰ ਇੰਨੇ ਪੈਸੇ ਨਾਲ ਤਾਂ ਗਰੀਬਾਂ ਦੇ ਬਹੁਤ ਘਰ ਪੈ ਜਾਣੇ ਸੀ, ਜਾਂ ਫਿਰ ਇਹ ਖਾਣ ਵਾਲੀ ਚੀਜ਼ ਇੰਨੀ ਗਰੀਬਾਂ ਨੂੰ ਵੰਡ ਦਿੰਦੇ, ਜਾਂ ਫਿਰ ਬਹੁਤ ਤਰ੍ਹਾਂ ਦੀ ਹਮਦਰਦੀ ਦਿਖਾਉਣ ਵਾਲੇ ਲੋਕਾਂ ਨੂੰ ਅਸੀਂ ਇਹ ਪੁੱਛਦੇ ਹਾਂ ਕੀ ਤੁਸੀਂ ਕਦੇ ਇਹ ਸੋਚਿਆ ਕਿ ਉਸ ਬੰਦੇ ਦਾ ਇਹ ਸੁਪਨਾ ਵੀ ਹੋ ਸਕਦਾ ਹੈ ਕਿ ਉਹ ਦੁਨੀਆ ਦਾ ਸਭ ਤੋਂ ਵੱਡਾ ਘਰ ਬਣਾਵੇ, ਤੇ ਜਾਂ ਫਿਰ ਕਿਸੇ ਦਾ ਸੁਪਨਾ ਇਹ ਵੀ ਹੋ ਸਕਦਾ ਕਿ ਉਹ ਪੈਸੇ ਕਮਾ ਕੇ ਫਿਰ ਉਡਾਵੇਗਾ। ਤੇ ਬਾਕੀ ਰਹੀ ਗੱਲ ਜੋ ਖਾਣਾ ਵੇਸਟ ਕਰਦੇ ਨੇ, ਸ਼ਾਇਦ ਕਿਸੇ ਵਕਤ ਉਹਨਾਂ ਕੋਲ ਦੋ ਵਕਤ ਦੀ ਰੋਟੀ ਖਾਣ ਲਈ ਪੈਸੇ ਨਾ ਹੋਣ, ਤੇ ਜੇਕਰ ਉਸ ਬੰਦੇ ਕੋਲ ਪੈਸੇ ਆ ਜਾਣ ਤਾਂ ਸ਼ਾਇਦ ਉਸ ਨੇ ਵੀ ਕਦੇ ਸੋਚਿਆ ਹੋਵੇਗਾ ਕਿ ਉਹ ਵੀ ਇਸ ਤਰ੍ਹਾਂ ਹੀ ਆਪਣਾ ਜਨਮ ਦਿਨ ਮਨਾਵੇਗਾ। ਸੋ ਸਾਨੂੰ ਕਿਸੇ ਨੂੰ ਜੱਜ ਨਹੀਂ ਕਰਨਾ ਚਾਹੀਦਾ। ਤੇ ਇੱਥੇ ਅਸੀਂ ਇਹ ਵੀ ਨਹੀਂ ਕਹਿ ਰਹੇ ਕਿ ਕੇਕ ਲਾਉਣਾ ਮੂੰਹ ਤੇ ਚੰਗੀ ਗੱਲ ਹੈ, ਪਰ ਹੋ ਸਕਦਾ ਕਿ ਉਸ ਬੰਦੇ ਨੇ ਉਸ ਦਿਨ ਲਈ ਕਿੰਨੀ ਕੁ ਮਿਹਨਤ ਕੀਤੀ ਹੋਵੇ। ਤੇ ਹੁਣ ਅਸੀਂ ਆਪਣੀ ਕਹਾਣੀ ਵੱਲ ਆਉਂਦੇ ਹਾਂ ਕਿ ਅਸੀਂ ਹਰ ਇੱਕ ਇਨਸਾਨ ਨੂੰ ਇਹ ਇੱਕ ਮਿੰਟ ਵਿੱਚ ਕਹਿ ਦਿੰਦੇ ਹਾਂ ਕਿ ਸਾਨੂੰ ਪੈਸਾ ਵੇਸਟ ਨਹੀਂ ਕਰਨਾ ਚਾਹੀਦਾ, ਕਿਸੇ ਗਰੀਬ ਦੀ ਮਦਦ ਕਰਨੀ ਚਾਹੀਦੀ ਆ। ਪਰ ਤੁਸੀਂ ਕਦੇ ਇਹ ਸੋਚਿਆ ਕਿ ਜੇਕਰ ਇਹ ਬੰਦਾ ਪੈਸੇ ਉਡਾ ਰਿਹਾ ਤਾਂ ਕੋਈ ਗੱਲ ਨਹੀਂ, ਜਦੋਂ ਮੈਂ ਪੈਸੇ ਕਮਾਵਾਂਗਾ ਤਾਂ ਮੈਂ ਗਰੀਬਾਂ ਨੂੰ ਦਾਨ ਕਰਾਂਗਾ? ਸ਼ਾਇਦ ਇਹ ਗੱਲ ਤੁਹਾਡੇ ਕਦੇ ਦਿਮਾਗ ਵਿੱਚ ਹੀ ਨਹੀਂ ਆਈ ਹੋਵੇ। ਅਸੀਂ ਲੋਕਾਂ ਨੂੰ ਸੁਧਾਰਨ ਸਭ ਤੋਂ ਪਹਿਲਾਂ ਚਲੇ ਜਾਂਦੇ ਹਾਂ, ਜਾਂ ਫਿਰ ਅੱਜ ਤੁਸੀਂ ਪੈਸੇ ਕਮਾ ਰਹੇ ਹੋ ਤਾਂ ਤੁਸੀਂ ਕਿੰਨੇ ਕੁ ਗਰੀਬਾਂ ਨੂੰ ਦਾਨ ਕਰ ਦਿੱਤੇ ਨੇ? ਤੇ ਇਹ ਗੱਲਾਂ ਤੁਸੀਂ ਹਰ ਇੱਕ ਉਹ ਇਨਸਾਨ ਨੂੰ ਪੁੱਛਣੀਆਂ ਜੋ ਕਿਤੇ ਵੀ ਤੁਹਾਨੂੰ ਕਮੈਂਟ ਵਿੱਚ ਦਿਖ ਜਾਣਗੇ ਕਿਸੇ ਵੀ ਸੋਸ਼ਲ ਮੀਡੀਆ ਤੇ ਕਿ ਇਹ ਬੰਦੇ ਨੇ ਖਾਣਾ ਖਰਾਬ ਕਰ ਦਿੱਤਾ ਜਾਂ ਫਿਰ ਇਹ ਬੰਦੇ ਨੇ ਪੈਸੇ ਖਰਾਬ ਕਰ ਦਿੱਤੇ, ਇਹਨੂੰ ਗਰੀਬਾਂ 'ਚ ਦਾਨ ਕਰਨੇ ਚਾਹੀਦੇ ਸੀ। ਸੋ ਹਰ ਇੱਕ ਬੰਦੇ ਨੂੰ ਆਪ ਦੇ ਵੱਲ ਦੇਖਣਾ ਚਾਹੀਦਾ ਕਿ ਮੈਂ ਜ਼ਿਆਦਾ ਤੋਂ ਜ਼ਿਆਦਾ ਕਮਾਵਾਂ ਤੇ ਜ਼ਿਆਦਾ ਤੋਂ ਜ਼ਿਆਦਾ ਦਾਨ ਕਰ ਸਕਾਂ, ਨਾ ਕਿ ਕਿਸੇ ਨੂੰ ਜਾ ਕੇ ਸਿੱਖਿਆ ਦੇਣੀ ਚਾਹੀਦੀ ਆ। ਸੋ ਗੱਲ ਰਹੀ ਸਾਡੇ YouTube family ਮੈਂਬਰਾਂ ਦੀ, ਤੁਸੀਂ ਉਹ ਇਨਸਾਨ ਬਣਨਾ ਹੈ ਜੋ ਆਪ ਕਮਾ ਕੇ ਕਈਆਂ ਨੂੰ ਖਵਾ ਸਕੇ, ਨਾ ਕਿ ਉਹ ਲਾਚਾਰ ਇਨਸਾਨ ਜੋ ਸਰਕਾਰਾਂ ਵੱਲ ਦੇਖਦਾ ਰਹੇ ਕਿ ਇਹ ਸਰਕਾਰ ਸਾਨੂੰ ਜ਼ਿਆਦਾ ਖਾਣ ਲਈ ਦੇਵੇਗੀ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ। ਤੇ ਹਰ ਰੋਜ਼ ਮੋਟੀਵੇਟ ਦਾ ਡੋਜ਼ ਲੈਣ ਲਈ ਸਾਨੂੰ Facebook ਤੇ Instagram ਤੇ ਫੋਲੋ ਕਰ ਸਕਦੇ ਹੋ, ਜਿਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਵੇਗਾ। ਸੋ ਨਵੇਂ ਦੋਸਤਾਂ ਨੂੰ ਬੇਨਤੀ ਹੈ ਕਿ ਹੋ ਸਕੇ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੀ ਨਾਲ ਬੈਲ ਦਾ ਬਟਨ ਜਰੂਰ ਦੱਬ ਲਿਓ ਤਾਂ ਜੋ ਸਾਡੀ ਨਵੀਂ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। Thank you, ਧੰਨਵਾਦ।